ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਡਿਜੀਟਲ ਮਾਰਕੀਟਿੰਗ ਬਿਜ਼ਨਸ ਜਿਹੜਾ ਕਿ ਮੈਂ ਘਰ ਤੋਂ ਰਹਿ ਕੇ ਕਰਦੀ ਆ, ਇਹ ਬਿਜ਼ਨਸ ਦੇ ਬਾਰੇ ਨਾ ਮੈਨੂੰ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਪਤਾ ਲੱਗਾ ਸੀ ਤੇ ਉਦੋਂ ਮੈਨੂੰ ਕੁਝ ਹੈਲਥ ਦੇ ਕਾਰਨ ਸੀਗੇ, ਸੋ ਡਾਕਟਰ ਨੇ ਮੈਨੂੰ ਰੈਸਟ ਲਈ ਦੱਸਿਆ ਸੀ ਤੇ ਮੈਂ ਕੁਝ ਘਰੋਂ ਹੀ ਕਰਨ ਬਾਰੇ ਇੱਦਾਂ ਲੱਭਦੀ ਸੀ ਤੇ ਮੈਨੂੰ ਇਸ ਬਿਜ਼ਨਸ ਦਾ ਨਾ ਉਦੋਂ ਪਤਾ ਲੱਗਾ ਸੀ ਦੋ ਢਾਈ ਸਾਲ ਪਹਿਲਾਂ। ਤੇ ਮੈਂ ਉਦੋਂ ਸੋਚਦੀ ਸੀ ਕਿ ਹਾਏ ਬਿਜ਼ਨਸ ਕਰ ਲਵਾਂ, ਰਹਿਣ ਦੇਵਾਂ, ਕਰ ਲਵਾਂ, ਰਹਿਣ ਦੇਵਾਂ। ਚਲੋ ਫਿਰ ਮੈਂ ਚਲੋ ਸਿਹਤ ਮੇਰੀ ਠੀਕ ਹੋ ਗਈ, ਇੱਦਾਂ ਕਰਦੇ ਟਾਈਮ ਲੰਘ ਗਿਆ, ਸਿਹਤ ਠੀਕ ਹੋ ਗਈ, ਡਾਕਟਰ ਨੇ ਮੈਨੂੰ ਕਹਿ ਤਾ ਕਿ ਹਾਂਜੀ ਤੁਸੀਂ ਆਪਣਾ ਗੁੱਡ ਹੈਗੇ ਵਰਕ ਕਰਨ ਲਈ। ਚਲੋ ਮੈਂ ਆਪਣਾ ਦੁਬਾਰਾ ਕੰਮ ਸਟਾਰਟ ਕਰਤਾ ਫੈਡੈਕਸ ਦੇ ਵਿੱਚ ਕਿੱਦਾਂ ਵੀ ਕਰਕੇ, ਹੈ ਨਾ। ਤੇ ਮੈਂ ਬਿਜ਼ਨਸ ਦੇ ਬਾਰੇ ਸੋਚਣਾ ਛੱਡਤਾ, ਮੈਂ ਕਿਹਾ ਛੱਡ ਮਨਾ, ਕਿਹੜੇ ਪੰਗਿਆਂ 'ਚ ਪੈਣਾ ਆ, ਵੀ ਆਪਣਾ you know ਬੜਾ ਸੋਹਣਾ ਤੋਰੀ ਫੁਲਕਾ ਤੁਰਿਆ ਆ, ਬਿੱਲ ਵਗੈਰਾ ਆਪਣੇ ਰੈਂਟ ਵਗੈਰਾ ਸਾਰਾ ਕੁਝ ਔਨ ਟਾਈਮ ਹੋ ਰਿਹਾ, ਛੱਡ ਪਰਾਂ ਕਿਹੜੇ ਪੰਗਿਆਂ 'ਚ ਪੈਣਾ। ਚਲੋ ਮੈਂ ਬਿਜ਼ਨਸ ਬਾਰੇ ਸੋਚਣਾ ਛੱਡਤਾ, ਟਾਈਮ ਇੱਦਾਂ ਲੰਘੀ ਗਿਆ। ਤੇ ਹੁਣ ਜਦੋਂ ਮੈਂ ਬੇਬੀ ਹੋਇਆ ਸਾਡੇ, ਤੇ ਬੇਬੀ ਹੋਣ ਤੋਂ ਬਾਅਦ ਸਾਰੇ ਘਰ ਦੇ ਖਰਚਿਆਂ ਦਾ ਬੋਝ ਮੇਰੇ ਘਰ ਵਾਲੇ ਤੇ ਆ ਗਿਆ। ਤੇ ਫਿਰ ਮੈਂ ਸੋਚਾਂ ਮਨਾ ਵੀ ਇੱਦਾਂ ਤਾਂ ਔਖਾ ਆ, ਜੋ ਸੇਵਿੰਗਸ ਕੀਤੀਆਂ ਸੀਗੀਆਂ ਪੰਜ ਛੇ ਮਹੀਨੇ ਦੇ ਵਿੱਚ ਹੀ ਸਾਡੀਆਂ ਸਾਰੀਆਂ ਜੀ ਉੱਡ ਗਈਆਂ, ਮਤਲਬ ਖਰਚੇ ਖਰਚ ਹੋ ਗਈਆਂ ਨਾ, ਖਰਚੇ ਲੱਗ ਗਏ ਸਾਡੇ। ਪਰ ਫਿਰ ਮੈਂ ਦੁਬਾਰਾ ਸੋਚਿਆ ਹਾਏ ਮੈਂ ਕੁਛ ਕਰ ਲਵਾਂ, ਤੇ ਮੇਰੇ ਮਨ 'ਚ ਆਇਆ ਵੀ ਮੈਂ ਕੁਛ ਘਰੋਂ ਕਰਾਂ। ਤੇ ਚਲੋ ਮੈਨੂੰ ਫਿਰ ਇਹਦਾ ਪਤਾ ਲੱਗਾ ਇਹੀ ਬਿਜ਼ਨਸ ਦਾ ਨਾ, ਮੈਂ ਦੁਬਾਰਾ ਉਹਨਾਂ ਨਾਲ ਕੰਟੈਕਟ ਕੀਤਾ ਜਿੱਦਾਂ ਵੀ ਸੀਗਾ ਨਾ। ਤੇ ਹੁਣ ਮੈਂ ਬੜਾ ਰਿਗਰੈਟ ਫੀਲ ਕਰਦੀ ਸੀਗੀ, ਮੈਂ ਕਿਹਾ ਹਾਏ ਜੇ ਮੈਂ ਉਦੋਂ ਸ਼ੁਰੂ ਕੀਤਾ ਤਾਂ ਹੁਣ ਨੂੰ ਕਾਫੀ ਗਰੋ ਹੋਇਆ ਹੋਣਾ ਸੀਗਾ ਮੇਰਾ ਬਿਜ਼ਨਸ। ਤੇ ਫਿਰ ਮੈਨੂੰ you know ਇੱਕ ਇਹ ਵੀ ਮੈਨੂੰ ਅਕਲ ਜਿਹੀ ਆ ਗਈ ਕਿ ਜਦੋਂ ਮੰਨ ਲਓ ਆਪਣਾ ਸੌਖਾ ਹੱਥ ਚੱਲਦਾ ਹੁੰਦਾ ਨਾ, ਕਿ ਆਪਣੇ ਬਿੱਲ ਖਰਚੇ ਪੂਰੇ ਹੋ ਰਹੇ ਆ, ਜੋਬ ਸੋਹਣੀ ਚੱਲਦੀ ਪਈ ਆ, ਤੇ ਬੰਦੇ ਨੂੰ ਆਪਣੇ ਹੱਥਾਂ ਦੇ ਵਿੱਚ ਕੁਛ you know ਦੂਸਰੀ ਆਪਸ਼ਨ ਵੀ ਕੋਈ ਜੋਬ ਜਾਂ ਇੱਦਾਂ ਦਾ ਕੁਛ you know income the source ਆਪਣੇ ਹੱਥਾਂ 'ਚ ਰੱਖਣਾ ਚਾਹੀਦਾ, ਕਿ ਰੱਬ ਨਾ ਕਰੇ ਜਦੋਂ ਇੱਦਾਂ ਦੀ ਕੋਈ ਬਿਪਤਾ ਪੈ ਜਾਂਦੀ ਆ ਜਾਂ ਤੁਹਾਡੀ ਜੋਬ ਛੁੱਟ ਜਾਂਦੀ ਆ ਜਾਂ ਕੁਛ ਵੀ ਹੋ ਜਾਂਦਾ, ਕਿ ਤੁਹਾਡੇ ਕੋਲ ਦੂਸਰਾ ਇਨਕਮ ਦਾ ਸੋਰਸ ਹੋਵੇ ਜਿਹਦੇ ਨਾਲ ਤੁਸੀਂ ਆਪਣੇ ਖਰਚੇ ਪੂਰੇ ਕਰ ਸਕਦੇ ਹੋਵੋ। ਸੋ ਮੈਂ ਅੱਗੇ ਜਦੋਂ ਕਿਸੇ ਨੇ ਕਹਿਣਾ ਕਿ ਮੈਂ ਦੋ ਜੋਬਾਂ ਕਰਦਾ ਆ ਜਾਂ ਦੋ ਜੋਬਸ ਕਰ ਰਹੀ ਹਾਂ ਜਾਂ ਕੁਛ ਵੀ ਕਰਕੇ ਨਾ ਆਪਣਾ ਜੋਬ ਦੇ ਨਾਲ ਨਾਲ ਕੋਈ ਸਾਈਡ ਹਸਲ ਕਰਦੀ ਹਾਂ, ਤਾਂ ਮੈਂ ਕਹਿਣਾ ਲੈ ਬੜਾ ਸੋਹਣਾ ਇੱਕ ਜੋਬ ਨਾਲ ਤੁਹਾਡਾ ਖਰਚੇ ਪੂਰੇ ਹੋ ਰਹੇ, ਕੱਲ੍ਹ ਨੂੰ ਤੁਸੀਂ ਦੂਜੀ ਜੋਬ ਦੇ ਪੰਗਿਆਂ 'ਚ ਪਏ। ਜਦੋਂ ਖੁਦ ਮੇਰੇ ਸਿਰ 'ਤੇ ਪਈ, ਸਾਡੇ ਸਿਰ 'ਤੇ ਪਈ, ਤਾਂ ਫਿਰ ਪਤਾ ਲੱਗਾ ਕਿ ਨਹੀਂ, ਜਿੱਦਾਂ ਦਾ ਅੱਜ ਕੱਲ੍ਹ ਟਾਈਮ ਚੱਲ ਰਿਹਾ, ਜੋ ਮਹਿੰਗਾਈ ਦਾ ਦੌਰ ਹੈਗਾ ਹੈ ਤੇ ਉੱਤੋਂ ਕਈ ਕੁਛ you know ਬਾਹਰਲੇ ਮੁਲਕਾਂ ਦੇ ਵਿੱਚ ਹੋ ਰਿਹਾ ਹੈ, ਸੋ ਜੋਬ ਦੇ ਬਿਨਾਂ ਗੁਜ਼ਾਰੇ ਤਾਂ ਬਹੁਤ ਔਖੇ ਆ, ਬਹੁਤ ਜ਼ਿਆਦਾ ਹਾਰਡ ਆ ਜੋਬ ਦੇ ਬਿਨਾਂ। ਸੋ ਚਲੋ ਲੱਕੀਲੀ ਮੈਂ ਇਹ ਆਪਣਾ ਕੰਮ ਸਟਾਰਟ ਕਰ ਲਿਆ ਤੇ ਹੁਣ ਘਰੋਂ ਰਹਿ ਕੇ ਸੋਹਣੀ ਮਨੀ ਬਣਾ ਰਹੀ ਹਾਂ। ਤੇ ਬਾਕੀ ਵੀ ਜਿਹੜਾ ਕੋਈ ਕਰਨਾ ਚਾਹੁੰਦਾ ਉਹਨੂੰ ਵੀ ਹੈਲਪ ਕਰਨਾ ਚਾਹੁੰਦੀ। ਮੇਰੇ ਸਿਰਫ ਕਹਿਣ ਦਾ ਮਤਲਬ ਇੰਨਾ ਸੀਗਾ ਕਿ ਜਦੋਂ ਤੁਹਾਡਾ ਸੋਹਣਾ ਟਾਈਮ ਚੱਲ ਰਿਹਾ, ਤੁਸੀਂ ਵਧੀਆ ਆਪਣੇ ਜੋਬ ਤੋਂ ਕਿਸੇ ਹੈ ਨਾ ਆਪਣੀ ਅਰਨਿੰਗ ਕਰਦੇ ਪਏ ਆ, ਤੇ ਉਦੋਂ ਹੀ ਤੁਸੀਂ ਆਪਣੇ ਹੱਥਾਂ ਦੇ ਵਿੱਚ ਕੋਈ ਨਾਲ ਦੂਸਰੀ ਆਪਸ਼ਨ ਨੂੰ ਵੀ ਰੈਡੀ ਕਰੋ, ਕਿ ਰੱਬ ਨਾ ਕਰੇ ਜੇ ਤੁਹਾਡਾ you know ਇਦਾਂ ਦਾ ਕੁਝ ਇਨਸੀਡੈਂਟ ਹੋ ਜਾਵੇ ਜਾਂ ਤੁਹਾਡੀ ਜੌਬ ਚਲੀ ਜਾਵੇ, ਤੇ ਤੁਹਾਡੇ ਕੋਲ ਦੂਸਰਾ ਇਨਕਮ ਦਾ ਸੋਰਸ ਹੋਣਾ ਚਾਹੀਦਾ ਆ। So that's I want to say ਕਿ ਆਪਣੀ you know job ਦੇ ਨਾਲ ਨਾਲ ਕੋਈ ਦੂਸਰੀ ਆਪਸ਼ਨ ਜ਼ਰੂਰ ਤੁਸੀਂ ਆਪਣੇ ਹੱਥਾਂ ਦੇ ਵਿੱਚ ਰੱਖੋ। ਤੇ ਇਸ ਡਿਜੀਟਲ ਮਾਰਕੀਟਿੰਗ ਬਿਜ਼ਨਸ ਨੂੰ ਤੁਸੀਂ ਜੇ ਹੋਰ ਐਕਸਪਲੋਰ ਕਰਨਾ ਚਾਹੁੰਦੇ ਆ, ਇਹਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਜੇ ਤੁਸੀਂ ਆਲਰੇਡੀ ਜੌਬ ਕਰਦੇ ਆ ਤਾਂ ਵੀ ਤੁਸੀਂ ਇਹ ਬਿਜ਼ਨਸ ਨੂੰ ਸਾਈਡ ਬਾਏ ਆਪਣੀ ਜੌਬ ਦੇ ਨਾਲ ਕਰ ਸਕਦੇ ਆ। ਤੇ ਜੇ ਘਰੋਂ ਰਹਿੰਦੇ ਆ ਕਿਸੇ ਵੀ ਰੀਜ਼ਨ ਕਰਕੇ, ਚਾਹੇ ਕੋਈ ਮਦਰ ਆ, ਕੋਈ ਭੈਣ ਆ ਜਾਂ ਕੋਈ ਭਰਾ ਆ, ਕਿਸੇ ਨੇ ਵੀ ਬਿਜ਼ਨਸ ਕਰਨਾ, ਕੋਈ ਵੀ ਕਰ ਸਕਦਾ ਆ। ਕੰਮ ਤੁਸੀਂ ਸਾਰਾ ਸੋਸ਼ਲ ਮੀਡੀਆ ਤੇ ਹੀ ਕਰਨਾ। ਮੈਂ ਵੀ ਸਾਰਾ ਕੰਮ ਆਪਣਾ ਸੋਸ਼ਲ ਮੀਡੀਆ ਦੇ ਉੱਪਰ ਹੀ ਕਰਦੀ, ਕਿਉਂਕਿ ਮੇਰਾ ਬੱਚਾ ਛੋਟਾ ਆ, ਸੋ ਮੇਰੇ ਤੋਂ ਹਾਰਡ ਸੀਗਾ ਘਰੋਂ ਬਾਹਰ ਜਾ ਕੇ ਜੌਬ ਕਰਾਂ ਕੋਈ। ਸੋ ਮੈਂ ਘਰ ਤੋਂ ਰਹਿ ਕੇ ਹੀ ਬਿਜ਼ਨਸ ਕਰਦੀ ਹਾਂ ਸੋਸ਼ਲ ਮੀਡੀਆ ਦੇ ਉੱਪਰ ਹੀ। ਮੈਂ ਜਾ ਕੇ ਕਿਸੇ ਨੂੰ ਮਿਲਣਾ ਨਹੀਂ ਹੁੰਦਾ ਇਹ ਕੰਮ ਦੇ ਲਈ, ਤੇ ਸਾਰਾ ਕੰਮ ਆਰਾਮ ਦੇ ਨਾਲ ਅਸੀਂ Facebook, YouTube, Google Ads, Insta, TikTok ਵਗੈਰਾ ਤੇ ਕੰਮ ਕਰਦੇ ਹਾਂ। ਜੇ ਤੁਸੀਂ ਇੰਟਰਸਟ ਰੱਖਦੇ ਆ ਕੰਮ ਕਰਨ ਦੇ ਲਈ, ਤੁਹਾਨੂੰ ਇਹ ਬਿਜ਼ਨਸ ਕਰਨ ਦੇ ਲਈ ਕੰਪਨੀ ਵੱਲੋਂ ਤੁਹਾਨੂੰ ਆਈਡੀ ਮਿਲੂਗੀ ਜਿਹਦੇ ਤੇ ਤੁਸੀਂ ਸਾਰਾ ਵਰਕ ਕਰਨਾ ਹੈ, ਐਂਡ ਦਸ ਨੜਿੰਨਵੇਂ ਸਾਲ ਦੇ ਐਂਡ ਤੇ ਤੁਹਾਨੂੰ ਪ੍ਰੋਵਾਈਡ ਕਰਾਇਆ ਜਾਂਦਾ ਹੈ ਜੋ ਵੀ ਤੁਸੀਂ ਇਹਦੇ ਵਿੱਚ ਇਨਕਮ ਬਣਾਉਂਦੇ ਆ। ਅਠਾਰਾਂ ਸਾਲ ਤੋਂ ਉੱਪਰ ਕੋਈ ਵੀ ਕਰ ਸਕਦਾ ਹੈ, ਲੈਂਗੁਏਜ ਦਾ ਕੋਈ ਚੱਕਰ ਨਹੀਂ। ਇਹ ਬਿਜ਼ਨਸ ਕਰਨ ਦੇ ਲਈ ਤੁਹਾਨੂੰ ਕੋਈ ਵੀ ਟੈਸਟ ਪਾਸ ਨਹੀਂ ਕਰਨਾ ਪੈਂਦਾ। ਤੇ ਜੇ ਤੁਸੀਂ ਇੰਟਰਸਟ ਰੱਖਦੇ ਆ ਬਿਜ਼ਨਸ ਕਰਨ ਨੂੰ, ਮੈਸੇਜ ਕਰੋ ਮੈਨੂੰ, ਤੁਹਾਨੂੰ ਪ੍ਰੋਪਰਲੀ ਜਿਹੜੀ ਇਹਦੀ ਟ੍ਰੇਨਿੰਗ ਦੇਣੂਗੀ ਤੇ ਤੁਹਾਨੂੰ ਪ੍ਰੋਪਰ ਇਹਦੀ ਇਨਫੋਰਮੇਸ਼ਨ ਮਿਲੂਗੀ। Thank you ਜੀ।